ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਅਠ ਵਾਹਲਾ ਪੰਜਵਾ कृपा तारी प्रभ पूरी लोच हमारी कर इस स्नान कह आए अंत मंगल सुख पाए पूरे कृपा तारी ਮਾਰੀ ਕਰ ਇਸ ਨਾਮ ਗਰਿਆਏ ਅਨੰਦ ਮੰਗਲ ਸੁਖ ਪਾਏ ਸੰਤੋ ਰਾਮ ਨਾਮ ਨੇ ਸਤਿਰੀਏ ਉਠਤ ਬੈਠਤ ਯੇ ਰਹਾ ਸੰਤ ਦਾ ਮਾਰਗ ਧਰਮ ਦੀ ਪੌੜੀ ਕੋ ਵੜ ਪਾਗੀ ਪਾਏ ਕੋਟ ਜਨਮ ਕੇ ਕਰਮ ਕੇ ਨਾਸੇ ਥਰ ਚੜੜੀ ਚਿਤ ਲਾਏ ਕਰੋ ਸਲਾ ਪ੍ਰਭੇ ਆਪਣੇ ਜਿਨ ਪੂਰੀ ਕਰ ਲਾਖੀ ਜੀ ਜੰਤ ਸਭ ਪਏ ਪਵਿੰਤਰਾ ਸਤਗੁਰ ਕੀ ਸਚ ਸਾਖੀ ਬਿਗਨ ਬਿਦਾਸਨ ਸਭ ਦੁਖ ਨਾਸ਼ਨ ਸਤਿਗੁਰ ਨਾਮ ਉਜੜਾਇਆ ਹੋਏ ਪਾਪ ਪਏ ਸਭ ਪਾਵਨ ਜਨਮਾਂ ਦੇ ਸੁੱਖ ਪਰ ਆਇਆ ਬਿਗਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਉਜੜਾਇਆ ਜਨਨਾਨ ਕੇ ਸੁਖ ਕਰਿਆ ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ